ਨਵੰਬਰ ਹੈ ਔਰ 1 ਨਵੰਬਰ ਸਾਡੇ ਵਾਸਤੇ ਬਹੁਤ ਮਹੱਤਵਪੂਰਨ ਹੈ ਤੇ 1 ਨਵੰਬਰ ਨੂੰ ਸਾਡਾ ਸੂਬਾ ਬਣਿਆ ਸੀ। ਅੱਜ ਪੰਜਾਬ ਡੇ ਹੈ। ਮੈਂ ਤੁਹਾਡੇ ਰਾਹੀਂ ਸਭ ਨਾਲੋਂ ਪਹਿਲਾਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਅੱਜ ਪੰਜਾਬ ਡੇ ਤੇ ਵਧਾਈ ਦਿੰਦਾ। ਅੱਜ ਦਾ ਪੰਜਾਬ ਡੇ ਜਿੱਥੇ ਸਾਡੇ ਨਾਲ ਬਣੇ ਸੂਬਿਆਂ ਨੇ ਖੁਸ਼ੀਆਂ ਦੇ ਤੌਰ ਤੇ ਅੱਜ ਦੇ ਦਿਨ ਨੂੰ ਮਨਾ ਰਹੇ ਹੈ। ਲੇਕਿਨ ਮੈਂ ਹੈਰਾਨ ਹਾਂ ਪੰਜਾਬ ਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਜੀ, ਜਿਹੜੀ ਕਿ ਹਰ ਗੱਲ ਨੂੰ ਕ੍ਰੀਏਟਿਵ ਰੂਪ ਚ ਮਨਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈ, ਲੇਕਿਨ ਅੱਜ ਪੰਜਾਬ ਡੇ ਦੇ ਉੱਤੇ ਕੋਈ ਸੈਲੀਬ੍ਰੇਸ਼ਨ ਦਾ ਪ੍ਰੋਗਰਾਮ ਪੰਜਾਬ 'ਚ ਨਹੀਂ ਹੋ ਰਿਹਾ, ਕਿਉਂਕਿ ਇਉਂ ਲੱਗ ਰਿਹਾ ਕਿ ਪੰਜਾਬ ਪੰਜਾਬ 'ਚੋਂ ਚੱਲ ਹੀ ਨਹੀਂ ਰਿਹਾ। ਪੰਜਾਬ ਦਿੱਲੀਓਂ ਆਮ ਆਦਮੀ ਪਾਰਟੀ ਦੀ ਕਠਪੁਤਲੀ ਬਣਾ ਕੇ ਪੰਜਾਬ ਨੂੰ ਚਲਾਇਆ ਜਾ ਰਿਹਾ। ਤਿਹਾੜ ਜੇਲ੍ਹ ਰਿਟਰਨ ਲੀਡਰਸ, ਚਾਹੇ ਉਹ ਕੇਜਰੀਵਾਲ ਸਾਹਿਬ ਨੇ, ਚਾਹੇ ਸਿਸੋਦੀਆ ਸਾਹਿਬ ਨੇ, ਚਾਹੇ ਜੈਨ ਸਾਹਿਬ ਨੇ ਜਾਂ ਬਾਕੀ ਜਿਹੜੇ ਆ ਕੇ ਪੰਜਾਬ 'ਚ ਅਲੱਗ-ਅਲੱਗ ਥਾਵਾਂ ਤੇ ਬੈਠੇ, ਉਹ ਪੰਜਾਬ ਦੇ ਨਿਰਣੇ ਲੈ ਰਹੇ। ਇਹ ਪੰਜਾਬ ਦੀ ਜਨਤਾ ਦਾ, ਪੰਜਾਬੀਆਂ ਦੇ ਨਿਰਣੇ ਦਾ ਅਪਮਾਨ ਹੈ। ਅੱਜ 1 ਨਵੰਬਰ ਹੈ ਔਰ ਅੱਜ ਸਵੇਰ ਦੇ ਅਖਬਾਰ ਦੀ ਖਬਰ ਹੈ ਕਿ ਪੰਜਾਬ ਦਾ ਇੰਟਰਨੈਸ਼ਨਲ ਖਿਲਾੜੀ ਜਿਹਦੀ ਬਰੂਟਲ ਹੱਤਿਆ ਹੋ ਗਈ। ਰੋਜ਼ ਇੱਕ ਨਿਊਜ਼ ਆ ਰਹੀ, ਰੋਜ਼ ਇੱਕ ਨਿਊਜ਼ ਆ ਰਹੀ। ਔਰ ਮੈਂ ਮੰਗ ਕਰਨਾ, ਮੁੱਖ ਮੰਤਰੀ ਸਾਹਿਬ, ਇਸ ਬਰੂਟਲ ਹੱਤਿਆ ਤੇ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ। ਪੰਜਾਬ ਨੇ ਐਡਾ ਵੱਡਾ ਇੱਕ ਖਿਲਾੜੀ ਖੋਤਾ ਔਰ ਰੋਜ਼ ਹੱਤਿਆ ਹੋ ਰਹੀ। ਪੰਜਾਬ ਅੱਜ ਕ੍ਰਾਈਮ ਐਂਡ ਕਰਪਸ਼ਨ ਉਹਦਾ ਸੈਂਟਰ ਬਣਾ ਦਿੱਤਾ ਹੈ ਆਮ ਆਦਮੀ ਪਾਰਟੀ। ਇਹ ਆਪ ਦਾ ਪਾਰਟੀ, ਇੱਕ ਆਪ ਦਾ ਪਾਰਟੀ, ਦੋਨੋਂ ਪਾਰਟੀਆਂ, ਪਹਿਲੇ ਉਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਹੁਣ ਇਹ ਬੇੜਾ ਗਰਕ ਕਰ।
ਇਸ ਕ੍ਰਾਈਮ ਐਂਡ ਕਰਪਸ਼ਨ ਦੀ ਸਰਕਾਰ ਜਿਹੜੀ ਇਹ ਦੋਨਾਂ ਨੂੰ ਸਪੋਰਟ ਕਰ ਰਹੀ ਹੈ। ਅਖਬਾਰ ਚੁੱਕ ਚੁੱਕ ਕੇ ਦੇਖ ਲਓ ਨਿਊਜ਼, ਤੁਹਾਡਾ ਪੋਰਟਲ ਖੋਲੀਦਾ, ਤੁਹਾਡੀ ਜਦੋਂ ਦੇਖੀਦਾ ਤੇ ਰੋਜ਼ ਨਿਊਜ਼ ਹੈ, ਕਦੀ ਕਿਸੇ ਸੁਨਿਆਰੇ ਤੇ ਗੋਲੀਆਂ ਚੱਲ ਗਈਆਂ, ਕਿਤੇ ਇੰਡਸਟਰੀਜ਼ ਤੇ ਗੋਲੀਆਂ ਚੱਲ ਗਈਆਂ। ਮੈਂ ਅੱਜ ਡਿਮਾਂਡ ਕਰਨਾ ਕਿ ਭਗਵੰਤ ਮਾਨ ਸਾਹਿਬ, ਜੇ ਤੁਹਾਡੇ ਕੋਲ ਪੰਜਾਬ ਸਮੇਟਿਆ ਨਹੀਂ ਜਾ ਰਿਹਾ ਤੇ ਰਿਜ਼ਾਈਨ ਕਰੋ। ਕ੍ਰਾਈਮ ਔਰ ਕਰਪਸ਼ਨ ਦੀ ਕੈਪੀਟਲ ਨਾ ਮੇਰੇ ਪੰਜਾਬ ਨੂੰ ਬਣਨ ਦਿਓ। ਜਿਹੜੇ ਤਿਹਾੜ ਜੇਲ੍ਹ ਰਿਟਰਨ ਪ੍ਰਾਹੁਣੇ ਆ ਕੇ ਪੰਜਾਬ 'ਚ ਬੈਠੇ ਨੇ, ਉਹਨਾਂ ਪ੍ਰਾਹੁਣਿਆਂ ਦੀ ਚਾਪਲੂਸੀ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਉਮੀਦ, ਪੰਜਾਬ ਦੇ ਲੋਕਾਂ ਦੀ ਸੁਰੱਖਿਆ ਔਰ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦੇ ਭੁੱਲ ਗਏ ਤੁਸੀਂ। ਸਾਰੀ ਸਰਕਾਰ ਪ੍ਰਾਹੁਣਿਆਂ ਦੇ ਆਸ-ਪਾਸ ਲੱਗੀ ਹੈ। ਪ੍ਰਾਹੁਣਿਆਂ ਵਾਸਤੇ ਚੰਡੀਗੜ੍ਹ 'ਚ ਸ਼ੀਸ਼ ਮਹਿਲ ਬਣਾਇਆ ਗਿਆ। ਪਹਿਲੇ ਦਿੱਲੀ 'ਚ ਸ਼ੀਸ਼ ਮਹਿਲ ਸੀ। ਔਰ ਮੈਂ ਨਹੀਂ ਕਹਿ ਰਿਹਾ, ਆਮ ਆਦਮੀ ਪਾਰਟੀ ਦੀ ਮੈਂਬਰ ਆਫ ਪਾਰਲੀਮੈਂਟ ਮਹੀਵਾਲ ਨੇ ਟਵੀਟ ਕੀਤਾ। ਉਹ ਪੈਸਾ ਕਿਹਦਾ ਹੈ? ਪੰਜਾਬ ਦਾ ਪੈਸਾ ਤੁਸੀਂ ਇਸਤੇਮਾਲ ਕਰ ਰਹੇ ਹੋ ਆਪਣੀ ਆਰਾਮ ਵਾਸਤੇ। ਦੁਰਭਾਗਯਪੂਰਨ ਹੈ। ਇਹ ਸਰਕਾਰ ਟੋਟਲ ਫੇਲ ਸਰਕਾਰ ਹੈ। ਇੰਡਸਟਰੀ ਇਸ ਸਰਕਾਰ 'ਚ ਫੇਲ ਹੈ। ਮੈਂ ਅੱਜ ਵੋਟ ਮੰਗਣ ਆਇਆ, ਇਹਨਾਂ ਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਸਾਹਿਬ, ਕਿਸਾਨਾਂ ਨੂੰ ਤੁਸੀਂ ਕਿਹਾ ਸੀ ਐਮਐਸਪੀ ਤੇ ਕੇਂਦਰ ਸਰਕਾਰ ਦੇਗੀ, ਅਸੀਂ ਟੌਪ ਅਪ ਦਿਆਂਗੇ, ਟੌਪ ਅਪ। ਅੱਠ ਫਸਲਾਂ ਬੀਤ ਗਈਆਂ, ਇੱਕ ਵੀ ਟੌਪ ਅਪ ਨਹੀਂ ਆਇਆ, ਇੱਕ ਵੀ ਟੌਪ ਅਪ ਨਹੀਂ ਆਇਆ। ਭੈਣਾਂ ਨੂੰ 1000 ਰੁਪਇਆ ਦੇਣਾ ਸੀ, ਅੱਜ 46,000 ਰੁਪਇਆ ਬਕਾਇਆ ਹੋ ਗਿਆ ਇੱਕ ਭੈਣ ਦਾ। 46,000 ਰੁਪਇਆ ਇੱਕ ਭੈਣ ਦਾ ਬਕਾਇਆ। ਅਗਲੇ ਮਹੀਨੇ 47,000 ਹੋ ਜਾਣਾ, ਉਸ ਤੋਂ ਅਗਲੇ ਮਹੀਨੇ 48,000 ਹੋ ਜਾਣਾ। ਇਹਨਾਂ ਦੀ ਸਰਕਾਰ ਦਾ ਕਾਊਂਟਡਾਊਨ ਸਟਾਰਟ ਹੋ ਚੁੱਕਾ ਹੈ। ਆਮ ਜਨਤਾ ਕਹਿ ਰਹੀ ਹੈ, ਮੈਂ ਹੁਣੇ ਫੀਲਡ 'ਚ ਹੋ ਕੇ ਆਇਆ, ਗਲੀ ਗਲੀ, ਬਾਜ਼ਾਰ ਬਾਜ਼ਾਰ ਲੋਕਾਂ ਨੂੰ ਮਿਲ ਕੇ ਆਇਆ। ਲੋਕ ਕਹਿ ਰਹੇ ਨੇ ਕਿ ਇਹਨਾਂ ਦਾ ਕਾਊਂਟਡਾਊਨ ਸਟਾਰਟ ਹੈ, ਫੇਅਰਵੈਲ ਪਾਰਟੀ ਅਸੀਂ ਦੇ ਰਹੇ ਹਾਂ। ਤਰਨ ਤਾਰਨ ਦਾ ਜਿਮਨੀ ਚੋਣ ਆਮ ਆਦਮੀ ਪਾਰਟੀ ਨੂੰ ਪੰਜਾਬ ਦੀ ਜਨਤਾ ਦਾ ਫੇਅਰਵੈਲ ਹੋਏਗਾ। ਬਾਏ ਬਾਏ ਭਗਵੰਤ ਮਾਨ, ਪੰਜਾਬ ਦੀ ਜਨਤਾ ਕਹਿ ਰਹੀ, ਬਾਏ ਬਾਏ, ਜਾਓ ਗਲੋਂ ਲੱਥੋ।
Industry fail, commerce fail, farming fail, service sector fail. ਇਸ ਸਰਕਾਰ ਨੇ ਚਾਰੇ ਹੀ ਫਾਈਨੈਂਸ਼ੀਅਲ ਜਿਹੜੇ ਪਿਲਰਸ ਨੇ, ਉਹਨਾਂ ਨੂੰ ਖਰਾਬ ਕਰ ਦਿੱਤਾ, ਖਤਮ ਕਰ ਦਿੱਤਾ। ਔਰ ਪੰਜਾਬ ਦੀ ਜਨਤਾ ਮਨ ਬਣਾ ਚੁੱਕੀ ਕਿ ਇਹ ਭਗਵੰਤ ਮਾਨ ਸਾਹਿਬ ਨੂੰ ਹੁਣ ਜਾਣਾ ਪਏਗਾ। ਇੱਥੇ ਇੱਕ ਪਾਰਟੀ ਹੋਰ ਵੋਟ ਮੰਗ ਰਹੀ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਾਬਦਾ ਪਾਰਟੀ ਵਾਲੇ ਆਏ। ਅੱਜ 1 ਨਵੰਬਰ ਹੈ। 1 ਨਵੰਬਰ ਯਾਨੀ 1 ਨਵੰਬਰ 1984। ਕਿਹਨਾਂ ਨੇ ਸਿੱਖਾਂ ਦੇ ਗਲਿਆਂ 'ਚ ਦੇਸ਼ ਦੇ 52 ਸ਼ਹਿਰਾਂ 'ਚ ਟਾਇਰ ਪਾ ਕੇ ਜਿੰਦਾ ਜਲਾਇਆ, ਉਹ ਅੱਜ ਇੱਥੇ ਵੋਟ ਮੰਗ ਰਹੇ 1 ਨਵੰਬਰ ਵਾਲੇ ਦਿਨ। ਗਾਂਧੀ ਨਹਿਰੂ ਪਰਿਵਾਰ ਦੇ ਘਰ 'ਚ ਬੈਠ ਕੇ ਸਿੱਖਾਂ ਨੂੰ ਮਾਰਨ ਦੀ ਯੋਜਨਾਵਾਂ ਬਣੀਆਂ ਔਰ 16,000 ਸਿੱਖ ਜ਼ਿੰਦਾ ਜਲਾਤੇ ਗਏ। ਦੁਕਾਨਾਂ 'ਚੋਂ ਨਾਂ ਦੇਖ ਕੇ ਦੁਕਾਨਾਂ ਸਾੜੀਆਂ ਗਈਆਂ, ਘਰ ਸਾੜੇ ਗਏ। ਵੋਟਰ ਲਿਸਟ ਫੜ ਕੇ, ਇੱਕ ਇੱਕ ਵੋਟ ਫੜ ਕੇ, ਸਿੱਖਾਂ ਦੇ ਘਰ ਲੱਭ ਕੇ 52 ਸ਼ਹਿਰਾਂ 'ਚ ਸ਼ਮਸ਼ਾਨ ਕਿਹਨੇ ਬਣਾਇਆ? ਉਹ ਗਾਂਧੀ ਨਹਿਰੂ ਪਰਿਵਾਰ ਦਾ ਪੋਸਟਰ ਲਾ ਕੇ ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਤਰਨ ਤਾਰਨ 'ਚ ਵੋਟਾਂ ਮੰਗ ਰਹੇ, ਜਿਨ੍ਹਾਂ ਦੇ ਦਾਮਨ ਸਿੱਖਾਂ ਦੇ ਖੂਨ ਨਾਲ ਰੰਗੇ ਨੇ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ ਤੇ ਟੈਂਕ ਚੜ੍ਹਾਤਾ, ਉਹ ਅੱਜ ਆ ਕੇ ਤਰਨ ਤਾਰਨ ਦੇ ਹਲਕੇ 'ਚ ਵੋਟਾਂ ਮੰਗ ਰਹੇ ਔਰ 1 ਨਵੰਬਰ ਨੂੰ ਕਾਰਜਕ੍ਰਮ ਕੀਤੇ ਜਾ ਰਹੇ ਨੇ। ਔਰ ਕੱਲਾ ਮਾਰਿਆ ਨਹੀਂ, ਜਿੰਦਾ ਨਹੀਂ ਜਲਾਇਆ, ਲੁੱਟਿਆ ਹੀ ਨਹੀਂ ਕੱਲਾ, ਲੁੱਟਣ ਵਾਲੇ, ਜਲਾਣ ਵਾਲੇ ਕਾਤਿਲਾਂ ਨੂੰ ਸ਼ਰਨ ਵੀ ਦਿੱਤੀ। 30 ਸਾਲ ਜਿਹੜਾ ਕੌਂਸਲਰ ਸੀ ਉਹਨੂੰ ਐਮਐਲਏ ਬਣਾਤਾ, ਜਿਹੜਾ ਐਮਐਲਏ ਸੀ ਉਹਨੂੰ ਐਮਪੀ ਬਣਾਤਾ, ਜਿਹਨੇ ਸਿੱਖਾਂ ਦਾ ਕਤਲ ਕੀਤਾ ਉਹਨੂੰ ਵੱਡੀਆਂ ਪਦਵੀਆਂ ਦਿੱਤੀਆਂ ਗਈਆਂ। ਉਹਦੀ ਵਰਸ਼ਗੰਢ ਹੈ, ਉਸ ਕਾਲੇ ਦੌਰ ਦੀ ਵਰਸ਼ਗੰਢ ਹੈ। ਅਸੀਂ ਜੇ 1 ਨਵੰਬਰ ਭੁੱਲ ਨਹੀਂ ਸਕਦਾ। ਮੈਂ ਪੁੱਛਣਾ ਚਾਹੁੰਦਾ ਪ੍ਰਤਾਪ ਬਾਜਵਾ, ਰਾਜਾ ਵੜਿੰਗ ਔਰ ਕਾਂਗਰਸ ਦੀ ਲੀਡਰਸ਼ਿਪ ਨੂੰ ਉਸ ਪਾਰਟੀ 'ਚੋਂ ਜਿਸ ਪਾਰਟੀ ਦੇ ਅੰਦਰ ਸੱਜਣ ਕੁਮਾਰ ਹੈ, ਉਹ ਅੱਜ ਸਿੱਖਾਂ ਦੇ ਕਤਲ ਦੇ ਕੇਸ 'ਚ ਜੇਲ੍ਹ 'ਚ ਹੈ, ਲੇਕਿਨ ਅੱਜ ਵੀ ਕਾਂਗਰਸ ਦਾ ਲੀਡਰ ਹੈ। ਉਹ ਜਗਦੀਸ਼ ਟਾਈਟਲਰ ਜਿਹੜਾ ਕਹਿੰਦਾ ਹੈ, "ਮੈਂਨੇ ਸਰਦਾਰ ਮਾਰ ਤੇ ਮੇਰਾ ਕੀ ਹੋਇਆ", ਜਿਹਦਾ ਨਾਰਕੋ ਟੈਸਟ ਹੋਇਆ, ਜਿਹਨੂੰ ਸਜ਼ਾ ਹੋਣ ਵਾਲੀ ਹੈ, ਉਹ ਵੀ ਕਾਂਗਰਸ ਪਾਰਟੀ 'ਚ ਹੈ। ਤੇ ਪ੍ਰਤਾਪ ਸਿੰਘ ਬਾਜਵਾ ਵੀ ਕਾਂਗਰਸ ਪਾਰਟੀ 'ਚ ਹੈ, ਵੜਿੰਗ ਸਾਹਿਬ ਵੀ ਕਾਂਗਰਸ ਪਾਰਟੀ 'ਚ ਨੇ, ਪੁਲ ਬੰਗਸ਼ ਗੁਰਦੁਆਰਾ ਸਾੜਨ ਵਾਲਾ ਵੀ ਪਾਰਟੀ 'ਚ ਹੈ। ਔਰ ਅਸੀਂ ਪੰਜਾਬ 'ਚ ਵੋਟਾਂ ਮੰਗ ਰਹੇ। ਉਹ ਕਮਲਨਾਥ ਜਿਹੜਾ ਗਵਾਹ ਅਦਾਲਤ 'ਚ ਬਿਆਨ ਦੇ ਆਇਆ ਕਿ ਜਦੋਂ ਗੁਰਦੁਆਰਾ ਸੜ ਰਿਹਾ ਸੀ, ਮੌਬ ਨੂੰ ਲੀਡ ਕਮਲਨਾਥ ਕਰ ਰਿਹਾ ਸੀ, ਉਹਨੂੰ ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ, ਔਰ ਅੱਜ ਵੀ ਕਾਂਗਰਸ ਦਾ ਲੀਡਰ ਹੈ, ਉਹ ਵੀ ਕਾਂਗਰਸ 'ਚ ਹੈ ਤੇ ਇਹ ਵੀ ਕਾਂਗਰਸ 'ਚ ਹੈ। ਕਿਉਂ ਚੰਦ ਵੋਟਾਂ ਕਾਰਨ, ਚੰਦ ਕੁਰਸੀਆਂ ਕਾਰਨ ਸਿੱਖਾਂ ਦੇ ਕਾਤਲਾਂ ਦੀ ਪਾਰਟੀ ਦੇ ਅੰਦਰ ਬੈਠੇ? ਅੱਜ 1 ਨਵੰਬਰ, ਉਹ 16,000 ਜਿਹੜੇ ਸਿੱਖ ਜ਼ਿੰਦਾ ਮਾਰੇ ਸੀ, ਉਹਨਾਂ ਦੀ ਕਤਲੋ ਗਾਰਤ ਦਾ ਦਿਨ ਹੈ। ਮੇਰੀ ਪੈਸਾ ਕੋਈ ਕੇਂਦਰ ਵੱਲ ਬਕਾਇਆ ਹੋਵੇ ਦੱਸਣ। ਦੇਖੋ, ਇੱਕ ਗੱਲ ਮੰਨਣੀ ਪਏਗੀ, ਜੇ RDF ਦਾ ਪੈਸਾ, ਰੂਰਲ ਡਿਵੈਲਪਮੈਂਟ ਫੰਡ, ਉਹ ਪਿੰਡਾਂ ਦੀ ਨਾਲੀਆਂ, ਗਲੀਆਂ ਪੱਕੀਆਂ ਕਰਾਉਣ ਵਾਸਤੇ। ਜੇ ਐਸਾ ਹੈ ਕਿ ਰੀਨਿਊ ਹੋਏਗਾ, ਕੋਈ ਖਤਮ ਨਹੀਂ ਕੀਤਾ ਗਿਆ, ਨਾ ਖਤਮ ਕੀਤਾ ਜਾਂਦਾ। ਕਿਹੜੇ ਰਾਜ ਨੇ ਕਮਲਨਾਥ ਕੋਲ ਕਿ ਉਹ ਸਿੱਖ ਕਤਲੋ ਗਾਰਤ ਦਾ ਆਰੋਪੀ ਹੋਣ ਦੇ ਬਾਵਜੂਦ ਉਹ ਕਾਂਗਰਸ ਪਾਰਟੀ ਦਾ ਮੁੱਖ ਮੰਤਰੀ ਬਣਦਾ, ਕਦੀ ਕਾਮਰਸ ਮਿਨਿਸਟਰ ਬਣਦਾ। ਸੱਜਣ ਕੁਮਾਰ ਨੂੰ ਕੈਦ ਹੋ ਗਈ, ਮੋਦੀ ਸਾਹਿਬ ਨੇ ਕਮਿਸ਼ਨ ਬਣਾਇਆ, ਜੇਲ੍ਹ 'ਚ ਚਲਾ ਗਿਆ, ਉਹ ਅੱਜ ਵੀ ਕਾਂਗਰਸ ਦਾ ਲੀਡਰ ਹੈ। ਕੀ ਗਾਂਧੀ ਪਰਿਵਾਰ ਦੇ ਰਾਜ, ਗਾਂਧੀ ਪਰਿਵਾਰ ਦੇ ਕਿਹੜੇ ਰਾਜ ਨੇ ਇਹਨਾਂ ਲੋਕਾਂ ਕੋਲ? ਔਰ ਜਿਨ੍ਹਾਂ ਦੇ ਹੱਥ ਸਿੱਖਾਂ ਦੇ ਖੂਨ ਨਾਲ ਰੰਗੇ ਨੇ, ਉਹਨਾਂ ਦੀ ਦਾਸਤਾਂ ਕੌਣ ਕਰ ਰਿਹਾ ਹੈ? ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ। ਔਰ ਇੱਥੇ ਵੋਟਾਂ ਮੰਗ ਰਹੇ ਹੋ 1 ਨਵੰਬਰ ਵਾਲੇ ਦਿਨ। ਸ਼ਰਮ ਆਣੀ ਚਾਹੀਦੀ ਹੈ। ਦੋਨੋਂ ਕੋਲ ਏਜੰਡਾ ਕੋਈ ਨਹੀਂ ਜੇ, ਦੋ ਹੀ ਪਾਰਟੀਆਂ ਨੇ ਇਸ ਮੈਦਾਨ 'ਚ। ਦੋਨੋਂ ਪਾਰਟੀਆਂ ਕੋਲ ਕੋਈ ਏਜੰਡਾ ਨਹੀਂ। ਇੱਕ ਦਿੱਲੀ ਦੇ ਦੰਗਈ ਆ ਕੇ ਇੱਥੇ ਬਹਿ ਗਏ ਨੇ, ਇੱਕ ਦਿੱਲੀ